ਹਾਂਜੀ ਪਤਾ ਜੀ ਕੀ ਕਹੋਗੇ ਜਿਹੜਾ ਬੱਚਾ ਫਤਵਾ ਭਾਈ ਅਮਰਤਪਾਲ ਜੀ ਨੂੰ ਸ਼ਕਤ ਸਰਵਰੋਂ ਦੇ ਪਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੀ ਖਡੂਰ ਸਾਹਿਲ ਕੇ ਦੀ ਸੰਗਤ ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ ਆਪਣਾ ਫਰਜ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਮੈਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ 6 ਤਰੀਕ ਤੱਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਾ ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਭਾਵੇਂ ਜੀਤ ਕਰਦਾ ਸਭ ਭਾਵੇਂ ਜੀਤ ਜੀ ਬਤ ਹੈ ਅਪਣਾ ਕੋਈ ਡੀਗਲੀ ਤੌਰ ਤੇ ਜਿਹੜੇ ਕਿਹੜਾ ਗੱਲ ਹੋਈ ਹੈ ਕਿ ਤੁਹਾਨੂੰ ਲੱਗਦਾ ਰਾਜ ਦੇ ਨੇਟਵਰਕ ਜਿਹਨੇ ਉਹਨੂੰ ਪੱਤਵਾ ਦਿੱਤਾ ਵੱਡਾ ਕਿੰਨੀ ਦੇਰ ਤੱਕ ਬਾਹਰ ਆ ਸਕਦੇ ਨੇ ਉਹ ਪਾਸੇ ਅਸੀਂ ਜਿੰਨੀ ਵੀ ਇਲੈਕਸ਼ਨ ਲੜੀ ਹੈ ਇਸੇ ਮੁੱਦੇ ਤੇ ਲੜੀ ਹੈ ਵਈ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅਮਰਪਾਲ ਨੂੰ ਰਿਹਾ ਕਰਾਉਣਾ ਹੈ ਲੋਕਾਂ ਨੇ ਬਹੁਤ ਵੱਡਾ ਮੰਦੇ ਦਿੱਤਾ ਬਹੁਤ ਵੱਡਾ ਸਫਰਾ ਦਿੱਤਾ ਪੰਜਾਬ ਚੋਂ ਪਹਿਲੇ ਨੰਬਰ ਤੇ ਆ ਸੀ ਠੀਕ ਹੈ ਹੁਣ ਡੈਮੋਕ੍ਰੇਸੀ ਦੱਸੂਗੀ ਸੰਵਿਧਾਨ ਦੱਸੂਗਾ ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿਉਂ ਸਾਡੇ ਡਰ ਨੇ ਜਿਹੜਾ ਅਸੀਂ ਡਰ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ ਬੰਦੀ ਸਿੰਘ ਰਿਆਕ ਲਾਉਣੇ ਆ ਤੇ ਉਹ ਅਸੀਂ ਕਰ ਲਿਆ ਤੁਹਾਨੂੰ ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਵਾਈਜ਼ ਸਟੈਪ ਹੀ ਹੋਊਗਾ ਅਮਿਤ ਸ਼ਾਹ ਦਾ ਬਿਆਨ ਆ ਚੁੱਕਾ ਕਿ ਕਿ ਟੈਨਸ਼ਨ ਦੇ ਕਾਰਨ ਉਹ ਕੰਢੇ ਵੀ ਜਾਊਗਾ ਉਹਨਾਂ ਲੁਧਿਆਣਾ ਦੇ ਵਿੱਚ ਦਿੱਕਤ ਵੀ ਪੈਣੀ ਹੋ ਗਿਆ ਨਹੀਂ ਉਹ ਤੇ ਉਹ ਪੁਰਾਣਾ ਬਿਆਨ ਹੈ ਉਹਦਾ ਹੁਣ ਸਮੇਂ ਸਿਰ ਨਹੀਂ ਨਹੀਂ ਹੋਣੀ ਹੈਗਾ ਅਮਿਤ ਸ਼ਾਹ ਕੋਈ ਸਹਿਦਾਨ ਨਹੀਂ ਹੈਗਾ ਅਮਿਤ ਸ਼ਾਹ ਕੋਈ ਪਿੰਗ ਨਹੀਂ ਹੈਗਾ ਵੀ ਜਿਹੜਾ ਉਹ ਡਿਕਟਰ ਹੈ ਹੋ ਤਾਂ ਨਕਰਾਸੀ ਦਾ ਜਿਵੇਂ ਜਿਹਾ ਵੀ ਹੋਊਗਾ ਸਰਮਹਾਨ ਅਨੁਸਾਰ ਜੋ ਵੀ ਹੋਊਗਾ ਕਾਹਦਾ ਕਾਨੂੰਨ ਜੋ ਵੀ ਹੋਣਗੇ ਉਹਦੇ ਮਤਾਰਕ ਉਹਨੇ ਛੁੱਟ ਜਾਣਾ ਅਸੀਂ ਪਹਿਲਾਂ ਵੀ ਪੋਜੀਟਿਵ ਸੀ ਅਸੀਂ ਅੱਜ ਵੀ ਪੋਜੀਟਿਵ ਆ ਲੋਕ ਤਾਂ ਕਹਿੰਦੇ ਅਸੀਂ ਇਹਦੇ ਵਿੱਚ ਹੀ ਦਾਖਲ ਨਹੀਂ ਹੋਣ ਦੇਣਾ ਅਸੀਂ ਪੋਜੀਟਿਵ ਸੀ ਅਸੀਂ ਕਹਿੰਦੇ ਸੀ ਨਹੀਂ ਕਿ ਪਰ ਦਾਖਲ ਕਿਉਂ ਨਹੀਂ ਹੋਣਗੇ ਸਭ ਕੁਝ ਹੋਊਗਾ ਸਾਡੇ ਕੋਲੇ ਵੀ ਬੜੇ ਕੈਪਟਲ ਵਕੀਲ ਹੈ ਅਸੀਂ ਵੀ ਕੋਨੂੰ ਵੀ ਲੜਾਈ ਲੜਾਂਗੇ ਤੇ ਜੇ ਫਿਰ ਸਾਡੇ ਕੋਲ ਵੱਸੋ ਮਾਰ ਜਾਊਗੀ ਤੇ ਪਬਲਿਕ ਜਿਨ੍ਹਾਂ ਨੇ ਅੰਡਾਵਾ 10 ਸਾਲ ਨੂੰ ਮੰਨਦੇ ਦਿੱਤਾ ਪੂਰੇ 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 ਜਿੱਤੇ ਜਾਊਗੀ ਅਸੀਂ ਅਸੀਂ ਕਾਨੂੰਨੀ ਮੁਕਾਬਲੇ ਕਾਨੂੰਨੀ ਮੁਕਾਬਲੇ ਜਾਵਾਂਗੇ ਤੇ ਜੇ ਸਾਨੂੰ ਕੋਈ ਲੋੜ ਪਈ ਤੇ ਅਸੀਂ ਸੰਭੱਲ ਵੀ ਗੱਲ ਸਹੀ ਤੇ ਸਾਡੇ ਕੋਈ ਨਹੀਂ ਗੱਲ ਬਣਦੀ ਅਸੀਂ ਤੇ ਸੰਗਤਸ਼ੀਲ ਲੋਕ ਐ ਤੇ ਭਾਰੇ ਆ ਵੀ ਸਾਡੇ ਬਹੁਤ ਜੀਮਾ ਸਾਨੂੰ ਲੱਗਦਾ ਵੀ RAM ਨਾਲ ਜੀ ਅੰਮ੍ਰਿਤਸਰ ਦੇ ਬਾਹਰ ਆ ਗਿਆ ਜਿਵੇਂ ਅੰਮ੍ਰਿਤਸਰ ਕੋਲ ਤੇ ਲੱਗਾ ਜਿਨੀ ਲੱਗਦਾ ਇਹ ਨਹੀਂ ਅਸੀਂ ਇੰਨੀ ਦੂਰ ਨਹੀਂ ਹੋ ਜਣਾ ਚਾਹੁੰਦੇ ਅਸੀਂ ਤਾਂ ਦੇਖਦੇ ਆ ਅਸੀਂ ਪਹਿਲੇ ਦਿਨ ਆ ਸੀ ਤਾਂ ਕਹਿਨੇ ਆ ਵੀ ਛੱਡ ਦੇ ਨਾ ਮੇਰੇ ਤੋਂ ਪਾਲ ਨਾ ਜਿੰਨਾ ਸੱਚ ਕੋਣੀ ਹੋਈ ਤੇ ਮਰਦ ਪਾਲ ਕਿਉਂਗਾ ਸੰਸਰ ਵਿੱਚ ਅਸੀਂ ਐਨ ਨਹੀਂ ਵਾਜੂ ਤੇ ਵਾ ਅਸੀਂ ਨਾ ਕਰਦੇ ਨਾ ਹੀ ਨਹੀਂ ਤੁਹਾਡਾ ਲਮਾ ਇਸ ਮਦਸਾ ਜਿਵੇਂ ਲੱਗ ਰਿਹਾ ਨਹੀਂ ਜੀ ਮਾਂ ਮੇਰਾ ਪਹਿਲੇ ਦਿਨ ਕਹ ਮੈਨੂੰ ਪੂਰੇ ਮਾਰਦੀ ਹਜ਼ਾਰ ਤੇ ਮੈਨੂੰ ਦੁਫਾਨੇ ਨਹੀਂ ਉਹ ਨਹੀਂ ਸੀ ਜਿੱਤੇ ਕਾ ਟਿੱਕ ਜਿੱਤੇ ਸੀ ਸਤਾਸੀ ਪਰ ਕਟੂਸੀ ਉਹਦੀ ਵਜਾ ਲੋਕ ਨਹੀਂ ਆ ਉਹਦੀ ਵਜਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਕੋਲੋਂ ਪਰ ਲਿਖਿਆ ਕਰਾ ਦਿੱਤਾ ਵੋਟ ਵੰਡੀ ਗਈ ਉਹੋ ਹੀ ਵੋਟ ਜੇ ਪੁੱਠੀ ਕਰ ਲੋ ਪਲੱਸ ਕਰ ਲੋ ਤਾਂ ਫਿਰ ਮੈਂ ਮੇਰਾ ਖਿਆਲ ਹੈ ਕਿ ਅਸੀਂ ਜਾਂ ਵੀ ਵਿਜੇ ਸਭ ਦੂਸੇ ਜੰਮਾਂ ਦੇ ਸਭ ਦੂਸੇ ਪਰਲਾ ਤਜਰਬਾ ਸੇ ਮਟਵਾ ਸੀ ਪਰ ਕੁੱਢੀ ਹਾਰ ਗਿਆ ਨਹੀਂ ਉਹ ਤੇ ਤਜਰਬਾ ਕਰ ਰਹੇ ਉਹਨੇ ਦੂਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣ ਇਹਨੂੰ ਫਤਵਾ ਦੇ ਦਾ ਪਹਿਲੀ ਵਾਰ ਵੀ ਤੇ ਬੀਬੀ ਜੀ ਹਾਰੇ ਸੀ ਹੁਣ ਵੀ ਇਵਰ ਸੈਸਿੰਗ ਨੇ ਮੇਰੇ ਖਿਆਲ 92 ਨੰਬਰ ਤੇ ਆ 92 ਨੰਬਰ ਤੇ ਅਸੀਂ ਉਹਨਾਂ ਨੂੰ ਆਵਾਜ਼ ਹੀ ਕਰ ਰਹੇ ਸੀ ਇਹ ਐਵੇਂ 50% ਦਾ ਨਹੀਂ ਬਣਿਆ ਚਾਹੀਦਾ ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਮੇਲਾ ਹੈ ਸਾਨੂੰ ਲੋੜ ਹੈ ਨੁਕੀਦਕਰਾਂ ਦਾ ਕਾਹਨ ਹੋ ਰਿਹਾ ਹੈ ਅਸੀਂ ਕਿਸੇ ਵਿਸ਼ੇ ਤੇ ਅਸੀਂ ਕਿਸ ਸਬਜੈਕਟ ਤੇ ਚੋਣ ਲੜ ਰਹੇ ਹਾਂ ਅਸੀਂ ਚੋਣ ਐਵੇਂ ਥੋੜੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਣ ਗਲੀਆਂ ਬਣਾ ਲਵਾਂਗੇ ਨਾਲੀਆਂ ਬਣਾ ਦੇਵਾਂਗੇ ਅਸੀਂ ਤਾਂ ਲੜ ਰਹੇ ਹਾਂ ਸਾਡੇ ਅ ਬੱਚੇ ਤੁਸੀਂ ਚੱਕ ਚੁੱਕੇ ਆਸਾਨੀ ਦੀ ਜਿੱਤੀ ਜੰਮੇ ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ ਅਸੀਂ ਇਸ਼ੂ ਨੇ ਲੈ ਕੇ ਲੜੇ ਆ ਧਨ ਭਾ ਗਿਆ ਸਾਡੇ ਧਨ ਭਾ ਗਿਆ ਪਰ ਮੰਗ ਮੰਗੇ ਧਨ ਭਾ ਗਿਆ ਸੰਗਤ ਦੇ ਸੰਗਤ ਨੇ ਸਾਡੇ ਸਾਥ ਦਿੱਤਾ ਕਿ ਕਿਸੇ ਪ੍ਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡੇ ਸਾਥ ਤੇ ਅਸੀਂ ਤਾਂ ਆਜ਼ਾਦੀ ਲੜਦੇ ਆ ਇਹ ਬੜੀ ਵੱਡੀ ਗੱਲ ਜਿਵੇਂ ਤੁਹਾਨੂੰ ਯਕੀਨ ਆ ਕਿ ਸੌਤ ਸਮਾਜਮ ਚ ਭਾਈ ਸਾਹਿਬ ਉਹਨਾਂ ਨੂੰ ਇੱਥੇ ਲੈ ਕੇ ਜਾਣਗੇ ਜਾਂ ਖੰਦੇ ਜਾਂ ਇਕਦਾ ਜੇ ਹਾਂ ਨਾ ਨਹੀਂ ਹੋਇਆ ਤਾਂ ਰਣਨੀਤੀ ਕੀ ਚਾਹੀ ਹੋਏਗੀ ਕੀ ਹੋਏਗਾ ਕੀ ਮੇਰੀ ਗੱਲ ਸੁਣੋ ਤਾਂ ਮੈਂ ਪਹਿਲਾਂ ਗਏ ਸੀ ਮੋਦ ਮੋਦ ਜਿੱਥੇ ਉਹ ਛਾਣ ਲੱਗਦਾ ਨਹੀਂ ਹੈ ਮਤਾ ਬਟਾ ਜੇ ਕੋ ਬੰਦਾ ਜਿੱਤ ਜਾਂਦਾ ਮਾਮ ਸਾਹਿਬ 89 ਦੇਸੀ ਨਾ ਸਿਮਰ ਜੀ ਸਿੰਘ ਮੰਦਿਓ ਨਾ ਜਾ ਕੇ ਸਾਂ ਚੱਕ ਲਈ ਸੀ ਤੇ ਅਸੀਂ ਵੀ ਇਹ ਭਾਈ ਕਿਹਾ ਅਸੀਂ ਨਹੀਂ ਲੈਗੇ ਬੰਦਾ ਫਿਰ ਉਹਨਾਂ ਨੂੰ ਨਹੀਂ ਚੁੱਕਿਆ ਇਹ ਭਾਈ ਜਾਨ ਸੁਪੋਸ਼ ਬਹੁਤ ਅਚੀ ਦੇਖੋ ਕੀ ਕਰਨਾ ਹੈ ਅੱਜ ਦਾ ਕੋਈ ਪ੍ਰੋਗਰਾਮ ਨਹੀਂ ਦੇ ਰਿਹਾ ਲੱਗਦਾ ਕਿ ਮੇਲਾ ਕੋਈ ਪਰਫੋਰਮੈਂਸ ਕਿ ਸਾਡਾ ਬਿਲਕੁਲ ਅਸੀਂ ਮਿਸਿੰਗ ਸਾਹਿਬ ਅਕਾਦ ਤੱਕ ਜੇ ਦਰਸ਼ਕ ਨੇ ਸਾਰੇ ਮਨ ਕਰ ਦਿੱਤੀ ਕਿ ਕੋਈ ਵੀ ਜਸ਼ਨ ਨਾ ਮਨਾਏ ਜਾਣ ਤੇ ਅਸੀਂ ਅਕਾਦ ਤੱਕ ਸਮਰਪਿਤ ਹੋ ਗਏ ਅਸੀਂ ਬਿਲਕੁਲ ਵੀ ਕੋਈ ਜਸ਼ਨ ਕੋਈ ਢੋਲਟ ਮਟਾ ਕੁਝ ਨਹੀਂ ਕਰਾਂਗੇ ਜੋ ਵੀ ਕਰਾਂਗੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਕੋਸ਼ਿਸ਼ ਅਸੀਂ ਕਰ ਸਕਦੇ ਆ ਇਹਨਾਂ ਨੇ ਪੰਜ ਅਖੰਡ ਪਾਠ ਰੱਖਿਓ ਹੈ ਤੇ ਉਹ ਅਸੀਂ ਬੜੀ ਮਰਜ਼ਾਦਾ ਦੇ ਨਾਲ ਚਾਹੁੰਦੇ ਆ ਵੀ ਸਿਰੇ ਲੱਗਣ ਤੇ ਸੰਗਤਾਂ ਨੂੰ ਵੀ ਬੇਨਤੀ ਆ ਬੱਚਿਆਂ ਚ ਬਹੁਤ ਸ਼ੌਅ ਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਕੋਈ ਨਹੀਂ ਜੋ ਇਹ ਸਾਡਾ ਕਲੂਗਾ ਰਸਤਾ ਜਦੋਂ ਲੰਘ ਜੂਗਾ ਤੇ ਅਸੀਂ ਉਦੋਂ ਪਰਮਿਸ਼ਨ ਨਾਲ ਸੰਗਤਾਂ ਦੀ ਪਰਮਿਸ਼ਨ ਦੇ ਨਾਲ ਅਸੀਂ ਵੀ ਜਸ਼ਨ ਮਨਾ ਸਕਦੇ ਆ ਅਸੀਂ ਵੀ ਮਨਾਵਾਂਗੇ ਧੰਨਵਾਦ ਜੀ ਕੋਈ ਗੱਲ ਨਹੀਂ ਜੀ ਦਾ ਮਦਰ ਮਦਰ ਕੀ ਹਲੇ ਤੁਹਾਡਾ ਤੁਹਾਡੇ ਅੰਦਰ ਚੱਲਦਾ ਪਿਆ ਆਖੜੀ ਆ ਉਹ ਮੋਟੀ ਆ ਹੁਣ ਜਿੱਤ ਵੀ ਆਂਦੀ ਬਰੂਗੜ ਖੇਲ ਵੀ ਆ ਤੁਹਾਡੇ ਦੁਆਰ ਕੀ ਕਰ ਰਹੇ ਆ ਜੀ ਕਿਵੇਂ ਦੁਰੀ ਦੀ ਜਾਨ ਨੂੰ ਦੇਖਾਇਆ ਕਿ ਮੈਂ ਕਿਉਂ ਤੇ ਕੋਈ ਨਹੀਂ ਤੇ ਵਾਹਿਗੁਰੂ ਦਾ ਆਸਰਾ ਲੈ ਕੇ ਚੱਲੇ ਜੀ ਉਹਨਾਂ ਨੇ ਇੱਥੋਂ ਤੱਕ ਕਿਰਪਾ ਕੀਤੀ ਆ ਕਿ ਉਹ ਗਾੜੀ ਵੀ ਕਿਰਪਾ ਕਰ ਦਿੱਤੀ ਉਹਨਾਂ ਦਾ ਵਾਹਿਗੁਰੂ ਦਾ ਆਸਰਾ ਲੈ ਕੇ ਚੱਲੇ ਫੂਡਨ ਫਰੋਸਾ ਜਿਵੇਂ ਵਾਹਿਗੁਰੂ ਜੋ ਵੀ ਕਰੂਗਾ ਉਹ ਬਧੀਏ ਕਰੂਗਾ ਮਾਤਾ ਜੀ ਅੱਜਿਆੜੇ ਕੋਈ ਫੋਨ ਤੇ ਗੱਲਬਾਤ ਨਹੀਂ ਆ ਭਾਈ ਸਾਹਿਬ ਉਹਨਾਂ ਨਾਲ ਕੋਈ ਗੱਲ ਨਹੀਂ ਨਹੀਂ ਫੋਨ ਤੇ ਉਹਨਾਂ ਦਾ 3 ਮਹੀਨੇ ਤੋਂ ਬੰਦ ਹੈ ਤੇ ਆਈ ਨਹੀਂ ਰਹੀ ਉਹਨਾਂ ਦਾ ਉਹਨਾਂ ਦੀ ਸਿੰਘਣੀ ਮਿਲ ਕੇ ਹਫਤੇ ਬਾਅਦ ਸਾਨੂੰ ਦੱਸਦੀ ਵੀ ਠੀਕ ਠਾਕ ਆ ਫੋਨ ਨਹੀਂ ਹੋ ਰਿਹਾ ਇੱਕ ਸਰਟੀਫਿਕੇਟ ਜੇ ਤੁਹਾਨੂੰ ਮਿਲਿਆ ਉਹ ਦਿਖਾ ਦਿਓ ਪਲੀਜ਼ ਕਿਉਂਕਿ ਸਾਰਾ ਮੀਡੀਆ ਇਸ ਸਮੇਂ ਹੈਗਾ ਤੇ ਉਹ ਉਹ ਗ੍ਰਿੰਦਰ ਗ੍ਰਿੰਦਰ ਹਾਂ ਉੱਥੇ ਸਰਕਾਰਾਂ ਨੂੰ ਲੋੜਾ ਹੁਣ ਐਮਪੀ ਦੀ ਮੈਂ ਅੱਗੇ ਵੀ ਕਹਿਣਾ ਹੁਣਾ ਕਿ ਇੱਕ ਬੰਦੇ ਤੇ ਕੋਈ ਪਰਚਾ ਦਰਜ ਨਹੀਂ 10 ਬੰਦੇ ਬਿਦਾਉਟ ਇਹਨੇ ਆਪਾਂ ਕੋਈ ਆਪਾਂ ਕਹਾਂ ਇਹ ਕਰਾਇਮ ਤੋਂ ਬਿਨਾ ਬੰਦੇ ਜੇਲ੍ਹ ਚ ਰੱਖੇ ਹੋਏ ਨੇ ਤਾਂ ਜਦੋਂ ਪਰਚਾ ਦਰਜ ਹੈ ਨਹੀਂ ਜਾਂ ਤਾਂ ਆਵੇ ਪਰਚਾ ਦਰਜਾ 302 ਹੈ 307 ਹੈ ਫਿਰ ਤਾਂ ਕਹੀਏ ਜੀ ਇਹ ਐਵੀਡੈਂਸ ਆਉਣੀ ਹੈ ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ ਮੇਰੇ ਦੇਖਣ ਚ ਭਾਵੇਂ 2-4 ਦਿਨ ਚ ਬੰਦਾ ਬਾਹਰ ਆ ਜੀ ਕੋਈ ਪ੍ਰੋਬਲਮ ਨਹੀਂ ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ ਹੈ ਸਰਕਾਰ ਨਹੀਂ ਮੰਨੂ ਸਰਕਾਰ ਅੱਜ ਰਾਤ ਇੱਕ ਕਰੀ ਹਟਾ ਸਕਦੀ ਕੋਈ ਪ੍ਰੋਬਲਮ ਨਹੀਂ ਸਰਕਾਰ ਦੇ ਅੰਦਰ ਬੜੀ ਜਦੋਜਹਿਲ ਚੱਲ ਰਹੀ ਹੈ ਰਾਤ ਇੱਕ ਕਰ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਹੈ ਅੱਗੇ ਤੇ ਉੱਥੇ ਜੇ ਉਹਨਾਂ ਨੂੰ ਲੋੜ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਇਕੱਲੇ-ਇਕੱਲੇ ਬੰਦੇ ਦੀ ਵੈਲਿਊ ਹੈ ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ ਇਹ ਵਰਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ 1 ਲੱਖ ਤੇ 85 ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਆ 9 ਐਮਐਲਏ ਨੇ ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ ਇਹਦਾ ਰੀਜ਼ਨ ਦੱਸੋ ਇਹ ਅਮਰੀਕਾ ਦੀ ਪਾਰਲੀਮੈਂਟ 'ਚ ਕਰ ਕੁਐਸਚਨ ਪੁੱਛੇ ਜਾਣੇ ਸੋ ਬੜੀ ਵੱਡੀ ਜਿੱਤ ਹੈ ਜਿਹਨੂੰ ਅਸੀਂ ਸਵਾ ਸਾਲ ਪਹਿਲਾਂ ਅਤਵਾਦੀ ਤੇ ਵੱਖਵਾਦੀ ਕਹਿ ਰਹੇ ਆ ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਆ ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ ਬਣਦਾ ਹੈ ਕਰੋੜਾਂ ਦੀ ਗਿਣਤੀ ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ ਲੋਕਾਂ ਨੇ ਜਿਤਾਤਾ ਉਹ ਤਾਂ ਅੱਤਵਾਦੀ ਵੱਖਵਾਦੀ ਹੈ ਹੀ ਨਹੀਂ ਤੁਹਾਡੀ ਸੋਚ ਅੱਤਵਾਦੀ ਤੇ ਵੱਖਵਾਦੀ ਦੀ ਸੀ ਸੋ ਇਥੇ ਮੁਸਲਮਾਨ ਹਿੰਦੂ ਭਰਾਵਾਂ ਨੇ ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇਨੀ ਲੀਡ ਵਧਾਈ ਹੈ ਮੇਰਾ ਦੇਖਣ ਵਿੱਚ ਸਰਕਾਰ ਨੂੰ ਹੁਣ ਆਪ ਦਾ ਉਥੇ ਰਜ਼ਾਈਨ ਦੇਣਾ ਚਾਹੀਦਾ ਹੈ ਸੀਐਮ ਨੂੰ ਰਜ਼ਾਈਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ ਬਹੁਤ ਵਧੀਆ ਸਰਟੀਫਿਕੇਟ ਦਿਖਾਉਗਾ